ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਸਾਰੀਆਂ ਹੀ ਸੰਗਤਾਂ ਨੂੰ ਜੈ ਗੁਰਦੇਵ।
ਧੰਨ ਗੁਰਦੇਵ।
ਗੁਰੂ ਪਿਆਰੀ ਸਾਧ ਸੰਗਤ ਜੀਓ, ਆਪ ਦੀ ਜਾਣਕਾਰੀ ਹੇਤ ਕਿ ਅੱਜ ਜਿਹੜਾ ਦਿਨ ਹੈ 11 ਮਾਰਚ, ਅੱਜ ਦਾ ਇੱਕ ਬੜਾ ਹੀ ਇਤਿਹਾਸਕ ਦਿਨ ਹੈ। ਆਪ ਸਾਰੀਆਂ ਸੰਗਤਾਂ ਨੂੰ ਯਾਦ ਰਹੇ ਕਿ 11 ਮਾਰਚ 1932 ਨੂੰ ਮਹੰਤ ਜਮਨਾ ਦਾਸ ਜੀ ਨੇ ਇੱਕ ਲਾਹੌਰ ਦੇ ਵਿੱਚ ਕੇਸ ਜਿੱਤਿਆ ਸੀ, ਜਿਹੜਾ ਕਿ 35 ਅੱਖਰੀ ਗੁਰੂ ਰਵਿਦਾਸ ਮਹਾਰਾਜ ਜੀ ਦੀ ਗੁਰਮੁਖੀ ਲਿਪੀ ਹੈ। ਤੋ ਅੱਜ ਦਾ ਦਿਨ ਹੈ, ਤੇ ਇਸ ਕਰਕੇ ਸਾਰੀਆਂ ਸੰਗਤਾਂ ਨੂੰ ਅੱਜ ਦੇ ਦਿਨ ਦੀ ਬਹੁਤ ਬਹੁਤ ਮੁਬਾਰਕਬਾਦ। ਗੁਰੂ ਜੀ ਨੇ ਅੱਜ ਦੇ ਦਿਨ ਤੇ ਸਾਨੂੰ ਨਾਨਾ ਆਖਿਆਨ ਪੁਰਾਨ ਵੇਦ ਬਿਧ 34 ਅਸਰ ਮਾਹਿ, ਵਿਆਸ ਵਿਚਾਰ ਕਹਿਓ ਪਰਮਾਰਥ ਰਾਮ ਨਾਮ ਸਰਨਾਈ। ਚੱਲ ਮਨ ਚਟਸਾਲ ਪੜਾਊਂ, ਰਾ ਰਾ ਮੰਮਾ ਲਿਖ ਅੰਕ ਦਿਖਾਊਂ। ਉਹ ਜਿਹੜੀ ਗੁਰਮੁਖੀ ਲਿਪੀ ਹੈ, ਉਹ ਗੁਰੂ ਜੀ ਨੇ ਸਾਨੂੰ ਦਿੱਤੀ ਤਾਂ ਕਿ ਇਹ ਲੋਕਾਂ ਦੀ ਆਪਣੀ ਬੋਲੀ, ਆਪਣੀ ਭਾਸ਼ਾ ਹੋ ਸਕੇ। ਤੋ ਅੱਜ ਉਹ ਇੱਕ ਮਹਾਨ ਦਿਨ ਹੈ, ਸੰਤ ਜਮਨਾ ਦਾਸ ਜੀ ਦੇ ਵੱਲੋਂ ਬਹੁਤ ਇੱਕ ਵੱਡੀ ਜਿੱਤ ਪ੍ਰਾਪਤ ਕੀਤੀ ਗਈ। ਸਾਰੀਆਂ ਹੀ ਸੰਗਤਾਂ ਨੂੰ ਅੱਜ ਦੇ ਦਿਨ ਦੀ ਬਹੁਤ ਬਹੁਤ ਵਧਾਈ। ਜੈ ਗੁਰਦੇਵ, ਧੰਨ ਗੁਰਦੇਵ। ਜੋ ਬੋਲੇ ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਗੁਰੂ ਰਵਿਦਾਸ ਸ਼ਕਤੀ ਗੁਰੂ ਰਵਿਦਾਸ ਸ਼ਕਤੀ ਜੈ ਗੁਰਦੇਵ।
ਅਮਰ ਹੈ। ਅਮਰ ਹੈ। ਧੰਨ ਗੁਰਦੇਵ।
ਜੈ ਗੁਰਦੇਵ।
ਧੰਨ ਗੁਰਦੇਵ।
ਪੰਜਾਬੀ ਬੋਲਦੇ ਹਾਂ, ਪੰਜਾਬੀ ਪੜ੍ਹਦੇ ਹਾਂ, ਪੰਜਾਬੀ।